ਅੱਜ ਮਾਨਯੋਗ ਅਦਾਲਤ ਨੇ ਸੱਜਣ ਕੁਮਾਰ ਨੂੰ, ਜਿਹੜੇ ਕਿ ਚੁਰਾਸੀ ਦੀ ਨਸਲਕੁਸ਼ੀ ਦੇ ਦੋਸ਼ੀਆਂ ਚੋਂ ਇੱਕ ਨੇ, ਪ੍ਰਮੁੱਖ ਨੇ, ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ। ਇਹ ਦੇਖੋ ਫਰਕ, ਕਾਂਗਰਸ ਨੇ ਲੰਬਾ ਸਮਾਂ ਜਿਹੜੇ ਨਸਲਕੁਸ਼ੀ ਦੇ ਦੋਸ਼ੀ ਸੀ ਸਿੱਖ ਸਿੱਖ ਕਤਲੇ ਕਤਲੋਗਾਰਤ ਦੇ, ਉਹਨਾਂ ਨੇ ਲੰਬਾ ਸਮਾਂ ਮੁਕੱਦਮੇ ਨਹੀਂ ਦਰਜ ਕੀਤੇ ਹੋਣ ਦਿੱਤੇ। ਫਿਰ ਉਹਨਾਂ ਨੂੰ ਆਪਦੇ ਮਿਨਿਸਟਰ ਵੀ ਬਣਾ ਕੇ ਰੱਖਿਆ, ਮੁੱਖ ਮਿਨਿਸਟਰ ਵੀ ਬਣਾਤਾ। ਔਰ ਮੋਦੀ ਜੀ ਨੇ ਆ ਕੇ ਦੁਬਾਰਾ ਕੇਸ ਖੁਲਵਾਏ, ਉਹਨਾਂ ਨੂੰ ਸਜ਼ਾ ਦਿਲਵਾਈ। ਉਹਨਾਂ ਨੇ ਜ਼ਖਮਾਂ ਤੇ ਨਮਕ ਲਾਉਣ ਦਾ ਕੰਮ ਕੀਤਾ ਕਾਂਗਰਸੀਆਂ ਨੇ, ਇਹਨਾਂ ਨੇ ਜ਼ਖਮਾਂ ਤੇ ਮੱਲਮ ਲਾਉਣ ਦਾ ਕੰਮ ਕੀਤਾ, ਕਿਉਂਕਿ ਇੰਨੀ ਦੇਰ ਬਾਅਦ ਜੋ ਹੋ ਸਕਦਾ ਸੀ ਉਹ ਕੀਤਾ। ਔਰ ਲੋਕਾਂ ਨੂੰ ਲੱਗਿਆ ਕਿ ਇਹ ਉਹ ਕੌਮ ਜਿਹੜੀ ਦੇਸ਼ ਭਗਤ ਆ, ਉਹਦੇ ਤੇ ਜ਼ੁਲਮ ਕਰਨਾ ਔਰ ਉਸ ਉਹਨਾਂ ਤੇ ਇਸ ਤਰ੍ਹਾਂ ਦੀ ਦੇ ਉਹਨਾਂ ਨੂੰ ਤਸੀਹੇ ਦੇਣਾ ਔਰ ਅੱਗਾਂ ਲਾਉਣਾ, ਉਹਨਾਂ ਦੀ ਕਤਲੋਗਾਰਤ ਕਰਨਾ, ਕਿ ਉਹਦੇ ਲਈ ਵੀ ਇੱਥੇ ਸਰਕਾਰਾਂ ਹੈਗੀਆਂ ਨੇ, ਇੱਥੇ ਕਾਨੂੰਨ ਦਾ ਰਾਜ ਆ, ਉਹਨਾਂ ਨੂੰ ਸਜ਼ਾ ਮਿਲ ਸਕਦੀ ਹੈ। ਨਹੀਂ ਤਾਂ ਇਹ ਹੋ ਗਿਆ ਸੀ ਕਿ ਕਿਸੇ ਸਿੱਖ ਨੂੰ ਇੱਥੇ ਰਹਿਣ ਦਾ ਹੀ ਹੱਕ ਨਹੀਂ। ਤੇ ਇਹ ਇੱਕ ਬਹੁਤ ਬੜੀ ਗੱਲ ਆ, ਦੇਸ਼ ਦੀ ਵਿਵਸਥਾ 'ਚ ਵਿਸ਼ਵਾਸ ਪੈਦਾ ਕੀਤਾ ਮੋਦੀ ਜੀ ਨੇ। ਦੇਸ਼ ਦੀ ਐਡੀ ਵੱਡੀ ਕੌਮ ਨੂੰ ਜੋ ਦੇਸ਼ ਦੀ ਰੱਖਿਆ ਕਰਦੀ ਆ, ਉਹਨਾਂ ਨੂੰ ਉਹਨਾਂ ਨੇ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕੀਤੀ ਆ ਔਰ ਮੱਲਮ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਇਹਦੇ ਲਈ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ।